ਪੰਜਾਬ ਵਿੱਚ ਹੜ੍ਹ ਦੇ ਕਰਕੇ ਲੋਕਾਂ ਦੇ ਜੋ ਹਾਲਾਤ ਹੈ ਵੱਧ ਤੋਂ ਵੱਧਰ ਬਣ ਗਏ ਹਨ ਕਈ ਜ਼ਿਲ੍ਹਿਆਂ ਵਿੱਚ ਹੜ੍ਹ ਦੇ ਕਰਕੇ ਲੋਕਾਂ ਨੂੰ ਆਰਥਿਕ ਸੰਕਟ ਦਾ ਭਾਰੀ ਸਾਹਮਣਾ ਕਰਨਾ ਪੈ ਰਿਹਾ ਹੈ ਪਿੰਡ ਪਖੋਕੇ ਟਾਲੀ ਸਾਹ ਵਿਖੇ ਵੀ ਹੜ੍ਹ ਦੇ ਪਾਣੀ ਦਾ ਵੱਧ ਅਸਰ ਹੋਇਆ ਹੈ ਉੱਥੇ ਦੀ ਵਸਨੀਕ ਜੋ ਬਲਵਿੰਦਰ ਕੋਹੜਾ ਹੈ ਉਸ ਨੇ ਆਪਣੀ ਗੱਲਬਾਤ ਕਰਦੇ ਦੱਸਿਆ ਕਿ ਹੜ੍ਹ ਦੇ ਪਾਣੀ ਕਰਕੇ ਉਸਦੇ ਘਰ ਦਾ ਜੋ ਸਮਾਨ ਸੀ ਖਾਣ ਪੀਣ ਦਾ ਸਮਾਨ ਕੱਪੜਾ ਵਗੈਰਾ ਸੀ ਉਹ ਸਾਰਾ ਕੁਝ ਖਰਾਬ ਹੋ ਚੁੱਕਾ ਹੈ ਉਸਨੇ ਵੀ ਦੱਸਿਆ ਕਿ ਜੋ ਸਮਾਜ ਸੇਵੀ ਸੰਸਥਾਵਾਂ ਨੇ ਉਹ ਖਾਣ ਪੀਣ ਦਾ ਸਮਾਨ ਤਾਂ ਪਹੁੰਚਾ ਦਿੰਦੀਆਂ ਨੇ ਪਰ ਉਹਨਾਂ ਦੀ ਜੋ ਘਰ ਦੇ ਹਾਲਾਤ ਨੇ ਉਹ ਬਹੁਤ ਬੁਰੇ ਨੇ ਉਹਨਾਂ ਦੀ ਘਰ ਦੀ ਜੋ ਛੱਤ ਹੈ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ ਉਹ ਅੱਜ ਵੀ ਜੋ ਤਰਪਾਹ ਦੇ ਹੇਠਾਂ ਜ਼ਿੰਦਗੀ ਆਪਣੀ ਚੋ ਦਿਨ ਨੇ ਕੱਟ ਰਹੇ ਨੇ ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਮਤਲਬ ਕੀ ਨਾਮ ਤੁਹਾਡਾ ਮੈਂ ਤਾਂ ਬਲਵਿੰਦਰ ਕੌਰ ਕਿਹੜਾ ਪਿੰਡ ਪਿੰਡ ਪੱਖੋ ਕਟਾਲੀ ਸਾਹਿਬ ਮਤਲਬ ਕੀ ਹਾਲਾਤ ਸੀ ਜਦੋਂ ਪਾਣੀ ਚੱਲਿਆ ਅਸੀਂ ਤਾਂ ਸਾਨੂੰ ਪਤਾ ਨਹੀਂ ਲੱਗਾ ਪਾਣੀ ਕਿਹਟਾਂ ਆ ਗਿਆ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਸਮਾਨ ਸੰਭਿਆ ਕਿਸ ਤਰ੍ਹਾਂ ਨਹੀਂ ਸੰਭਿਆ ਨਹੀਂ ਗਿਆ ਐਵੇਂ ਹੀ ਤੇ ਪਿਆ ਪੱਧਕ ਗਵੰਢੀ ਦੇ ਕਰ ਬਿਤੇ ਮਤਲਬ ਬੜਾ ਖਾਇੰਦਾ ਮਕਾਨ ਬਣਿਆ ਜਿਹੜਾ ਸਾਹਮਣੇ ਖਰਾਬ ਚੀਜ਼ਾਂ ਹੁੰਦੀਆਂ ਹਣ ਸਮਾਨ ਚਲੋ ਕੇਵਲ ਉਹ ਰਾਹਤ ਦੀ ਆਈ ਏ ਕਿ ਉਹ ਤੁਹਾਨੂੰ ਸਮਾਨ ਮਿਲੇ ਜਾਂ ਬੜਾ ਔਖਾ ਜਾਂਦਾ ਨਹੀਂ ਵੇਖੋ ਸਮਾਨ ਆ ਉਹ ਛੜਕਤੀ ਹੁੰਦੇ ਲੋਕੀ ਹਾਲੇ ਕੋਤਰੀਆ ਫਿਰ ਆਂ ਜਾਂਦਾ ਤੇ ਲੋਕੀ ਲੈਂਦੇ ਆ ਪਰ ਹੱਥ ਖੜੇ ਕਰਦੇ ਵੀ ਲੈਂਦੇ ਤੁਹਾਨੂੰ ਨਹੀਂ ਮਿਲਦੇ ਸਾਡੇ ਬੇਚਾਰੀ ਸਾਡੀ ਕੁੜਮਣੀਆ ਮੇਰੀ ਕੁੜੀ ਦੀ ਉਹ ਨਾਨਾ ਆਦਮੀ ਉਹ ਬੇਚਾਰੀ ਰੱਖ ਲੈ ਕੇ ਸਾਡੇ ਵਾਸਤੇ ਖਾਣਾ ਤੇ ਕੱਪੜੇ ਲੈਂਦੇ ਮਾਤਾ ਜੀ ਬੱਚੇ ਵਾਸਤੇ ਮਾਤਾ ਜੀ ਬੜਾ ਔਖਾ ਜਾਂਦਾ ਵਾ ਘਰ ਨੂੰ ਬਣਾਉਣਾ ਪਰ ਘਰ ਚ ਕੌਣ ਕੌਣ ਪਰਿਵਾਰ ਜੇ ਤੁਹਾਡੇ ਹੈਗਾ ਸਾਡੇ ਆਈਆਂ ਅੱਠ ਦੀਆਂ 10 ਕਿੰਦਾ ਕਿ ਜਿਆਦਾ ਕਿਤੇ ਜਲ ਪਾਣੀ ਆਇਆ ਪਾਣੀ ਫਿਰ ਇੱਥੇ ਵੇਖੋ ਇੱਧਰ ਭੱਜ ਕੇ ਗਵਾਂਡੀਆਂ ਦੇ ਘਰ ਚੱਲ ਗਏ ਨਾ ਨਿਆਣੇ ਚੁੱਕੇ ਭੱਜ ਗਏ ਆਪਣੀ ਜਾਨ ਬਚਾਉਣੀ ਜੇ ਜਾਨ ਬਚ ਗਈ ਸਭ ਕੁਝ ਬਚ ਗਿਆ ਸਾਡਾ ਜੇ ਤੋ ਆਈ ਫਿਰ ਸਾਰਾ ਕੁਝ ਖਰਾਬ ਸੀ ਸਭ ਕੁਝ ਇਦਾਂ 3 ਤੀਸਰੇ ਦਿਨ ਪਾਣੀ ਨਿਕਲਿਆ ਲੱਥਾ ਆਣ ਕੇ ਵਿਚਾਰੇ ਸਾਰੇ ਖਾਪ ਕੇ ਹਤੇ ਸਮਾਨਵੇ ਕੇ ਰੋਣ ਆ ਗਏ ਨਾ ਤਹ ਹੋ ਰ ਰੋਣਾ ਕਿਦਾਂ ਗਰੀਬ ਬੰਦੇ ਆ ਬਰਦਾ ਨਹੀਂ ਸਾਡਾ ਵੀ ਜੀ ਕਾਦੇ ਲੈਂਟਰਾਂ ਤੇ ਬਈਏ ਥੱਕੇ ਕੇ ਭਾਈਏ ਪਲੈਂਟਰ ਤੇ ਕਿਤੇ ਰਹਿ ਕੇ ਛੱਤਾਂ ਜੀਆਂ ਗਈ ਹੋ ਵੀ ਚੋਂ ਲੱਪੀਆਂ ਹਾਂਜੀ ਉਹ ਵੀ ਚੋਂ ਲੱਪੀਆਂ ਸਾਰਾ ਦੇਖੋ ਸਾਰਾ ਬਰਵਾਦ ਹੋ ਗਿਆ ਘਰ ਕਿਦਾਂ ਹੀ ਰਾਂਗੇ ਤੇ ਮੈਂ ਦਾਰ ਹੁੰਦਾ ਇਹਨੇ ਕੰਦਾ ਨੇ ਪੁੱਛ ਕੇ ਥੋੜਾ ਡਿੱਗਣੀ ਸੁੱਤੇ ਪਏ ਭੰਸ ਹੋਈਏ ਵਰਤੀ ਸਾ ਬਿੱਤੇ ਸੁੰਗਦੀ ਆਈ ਕੋਠੇ ਤੇ ਸੁੰਣੇ ਬੜਾ ਖਾਇੰਦਾ ਬਹੁਤ ਜ਼ਿਆਦਾ ਐਂ ਤੇ ਕੁਝ ਨਾ ਮਰਿਆਂ ਤੇ ਨਾ ਜਿੰਦਿਆਂ ਤੇ ਮਤੈ ਕਦੀ ਵੇਖੀ ਸੀ ਇਦਾਂ ਦੇ ਨਹੀ 88 ਦੀ ਵੇਖਿਆ ਹੀ ਉੱਤਰ ਸਾਡੇ ਕੰਨਾਂ ਹਾਰ-ਪਾਰ ਹੋ ਗਏ ਅੱਛਾ ਜੀ ਹਾਂਜੀ 88 ਦਾ ਆਇਆ ਹੀ ਭਾਈ ਇੱਥੇ ਹੀ ਉਦੋਂ ਵੀ ਇੰਨੇ ਨੁਕਸਾਨ ਹੀ ਹਾਂਜੀ ਉਦੋਂ ਵੇਖੋ ਜੀ ਐਵੇਂ ਝੂਟ ਕੇ ਮਾਰਿਓ ਤਾਂ ਥੋੜਾ ਬੋਤਾ ਹੀ ਸਾਰਾ ਰੋੜ ਲੜ ਗਿਆ ਹੀ ਫੇਰ ਮੁੜ ਕੇ ਬਣਾਇਆ ਅੰਦੇ ਸਾਮਾਨ ਰੱਖਿਆ ਦਾ ਇਹ ਸਮਾਨ ਫੇਰ ਲੱਗਦਾ ਤੁਹਾਨੂੰ ਸਹੀ ਨਿਕਲੇਗਾ ਵਿੱਚੋਂ ਕੁਝ ਨਹੀਂ ਜੀ ਕੱਖ ਨਹੀਂ ਸਭ ਸੁੱਟ ਦਿੱਤਾ ਪੰਡਾ ਬੰਨ ਬੰਨ ਕੇ ਨਾ ਬੱਡਾਂ ਦੇ ਵਿੱਚੋਂ ਸਭ ਕੱਢ ਕੇ ਸਭ ਟਰਾਲੀਆਂ ਪਰ ਪਰ ਕੇ ਸੁੱਟੇ ਹੁੰਦੇ ਬੱਚੇ ਨੂੰ ਪੂਨ ਨੂੰ ਇੱਕ ਕੱਪੜਾ ਨਹੀਂ ਰਿਹਾ ਅਪਾ ਤਾਂ ਇਹ ਦੱਸਣ ਲਈ ਸਾਡੀ ਇਹ ਲੜਕੀ ਹੈ ਬਟਾਲੇ ਉਹਨਾਂ ਦੀ ਕੁੜਮਣੀ ਹੈ ਤੇ ਸਾਡੀ ਵੀ ਧੀ ਹੈ ਉਹਨੇ ਦੇਖੋ ਇਹ ਤੇ ਵਿਚਾਰੀ ਲੈ ਕੇ ਆਈ ਕੱਪੜੇ ਹੁਣੇ ਆ ਜੇ ਲੈ ਕੇ ਆਏ ਨੇ ਤੇ ਵੇਖ ਕੇ ਸ਼ਰਮ ਹੁੰਦੀ ਰੋਣ ਵੀ ਹੁੰਦਾ ਕਿ ਕਿੱਦਾਂ ਤੁਹਾਡੇ ਕੁੜਮਾ ਹੈ ਹਾਂ ਕੁੜਮਾ ਸਾਡੀ ਧੀ ਦੇ ਕੁੜਮਾ ਨੇ ਹਾਂਜੀ ਨਾਨੋਂ ਆਰ ਨਹੀਂ ਦੋ ਆਏ ਨੇ ਉਹਨੇ ਤੁਹਾਡੇ ਹਾਲਾਤ ਵੇਖੇ ਤੇ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਤੁਸੀਂ ਕਿ ਇਹ ਜਿਹੜਾ ਸਮਾਨ ਤੇ ਚਲੋ ਮਿਲਦਾ ਜਾਂਦਾ ਮਕਾਨ ਕੌਣ ਬਣਾ ਕੇ ਦੇਵੇ ਨੇ ਗਰੀਬਾਂ ਨੇ ਅਈ ਲੌਣੇ ਦਿਹਾੜੀਆਂ ਲਾ ਲਾ ਤੁਹਾਨੂੰ ਪਤਾ ਦਿਹਾੜੀਆਂ ਵੀ ਕੰਮ ਹੀ ਬੰਦ ਹੋ ਗਏ ਨੇ ਕਿਧੋ ਕਾਲਾ ਜੇ ਹੁਣ ਤੇ ਚਾਰ ਦਿਨ ਨਹੀਂ ਖਾ ਲਾਂਗੇ ਤਾਂ ਭੱਜ ਦੌੜ ਕੇ ਬੱਚੇ ਜਾਂਦੇ ਕੋਈ ਬਰੈਡ ਫੜ ਲੈ ਕੋਈ ਬਿਸਕੁਟ ਫੜ ਲੈ ਹੋਰ ਇਥੇ ਕੋਈ ਛੁੜ ਲਾਗਾ ਉਹ ਵੀ ਚਲੋ ਖਾਣਾ ਪੈਂਦਾ ਖੋਹ ਖਾ ਕੇ ਖਾਣੀ ਪੈਂਦੀ ਜਦੋਂ ਭੁੱਖ ਲੱਗੇ ਨਾ ਉਹਦੇ ਕੋਈ ਸ਼ਰਮ ਨਹੀਂ ਹੈਗੀ ਪਰ ਇਹ ਤੇ ਹੈਗਾ ਨਾ ਪੰਜਾਬੀ ਇਕੱਠੇ ਹੋ ਕੇ ਮਦਦ ਕਰਨ ਪਹੁੰਚੀ ਹਾਂਜੀ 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 ਬਹੁਤ ਜਿੰਨਾਂ ਪਿੰਡਾਂ ਚ ਨਹੀਂ ਪਾਣੀ ਆ ਉਹਨਾਂ ਨੇ ਬਹੁਤ ਮਦਦ ਕੀਤੀ ਐ ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕੀਤੀ ਐ ਕਿ ਘਰ ਘਰ ਜਾ ਕੇ ਹਾਂਜੀ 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 ਬਰਨਿੰਦਰ ਕੋਰ ਜੀ ਸੰਜੀਤ ਜੀ ਇੱਥੇ ਪਹੁੰਚੇ ਹੋ ਕੀ ਕਰਨਾ ਐ ਤੁਸੀਂ ਅੱਜ ਅਸੀਂ ਇਹਨਾਂ ਦੀ ਥੋੜੀ ਬੋਤੀ ਹੈਲਪ ਕਰਨਾ ਐ ਜਿੰਨੀ ਕਿ ਸਾਡੇ ਕੋਲ ਹੁੰਦੀ ਕੱਲ ਪਰਸੋਂ ਇਹ ਆਏ ਹੀ ਹਰੂਵੜਾ ਤੋਂ ਵਾਪਸ ਹੋ ਗਏ ਵੀ ਚਲ ਬੱਚਿਆਂ ਨੂੰ ਕੱਢ ਕੇ ਲੈ ਆਨੇ ਆ ਤੋ ਬੋਰਡ ਵਾਲੇ ਕਹਿੰਦੇ ਕਿ ਜਿੰਨਾਂ ਨੂੰ ਪਾਣੀ ਜਿਹੜੇ ਅਧ ਵਿਚਾਲੇ ਫਸੇ ਨੇ ਚਾਹੇ ਬੰਬੀਆਂ ਤੇ ਨੇ ਚਾਹੇ ਦਰਕਤੰਦ ਚੜੇ ਉਹਨਾਂ ਨੂੰ ਪਹਿਲਾਂ ਕਰ। ਦੂਜੇ ਦਿਨ ਅਹੀਂ ਕਲਾਨੌਰ ਆਇਆ ਫੇਰ ਵੀ ਸਾਨੂੰ ਡਾਕ ਦਿੱਤਾ। ਫਿਰ ਪਰਸ ਕੱਲ ਆ ਹੀ ਆਏ ਆ ਨਾਲ ਬੇਟਾ ਆਇਆ ਹੀ ਮੈਂ ਆਈ ਥੋੜਾ ਬੋਤਾ ਸਮਾਨ ਲੈ ਆਂਦਾ ਰਸ ਨਹੀਂ ਵਿਖੇ ਜਾਂਦੇ ਭੁੱਖੇ। ਕਿ ਆਪ ਖਾਲੀ ਦੇ ਤਾਂ ਕਿਦਾ ਵੀ ਸਿੱਧਾ ਰ ਆਪਣੇ ਭੁੱਖੇ ਰਹਿਣਗੇ ਬੱਚੇ ਭੁੱਖੇ ਰਹਿਣਗੇ ਆਪਣਾ ਖਾਦਾ ਕੁਛ ਨਹੀਂ ਕਿੰਦਾ। ਤਾਂ ਅੱਜ ਥੋੜਾ ਬੋਤਾ ਨਵਾ ਤੇ ਸਮਾਨ ਲੈ ਕੇ ਬੱਚਿਆਂ ਵਾਂ ਤੇ ਕੱਪੜੇ ਲੈ ਕੇ ਆਇਆ ਕੰਬਲ ਕੰਬਲ ਲੈ ਕੇ ਆਇਆ ਜਿੰਨੀ ਹੀ ਹੈਲਪ ਹੁੰਦੀ ਆ। ਇਹ ਸਰਕਾਰ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦੀ ਹੈਲਪ ਕਰ ਸਿਯਮ ਨੂੰ ਚਾਹੀਦਾ ਇਹ ਮੇਰੀ ਨੂ ਦੇ ਨਾਨਕੇ ਹੈਗੇ ਜੀ ਦੇਖਿਆ ਜੇ ਤੇ ਮੇਰੇ ਕਪੜੇ ਸੀ ਇਹ ਨਾ ਕਹਿੰਦੇ ਕਪੜੇ ਵੀ ਆਪਾਂ ਬਾਹਰ ਸੁੱਟ ਦਿੱਤੇ ਕਿ ਖਰਾਬ ਹੋ ਗਏ ਸਾਰੇ ਖਰਾਬ ਹੋ ਗਏ ਨੇ ਕਪੜੇ ਸਾਰੇ ਇਹਨਾਂ ਨੇ ਸੁੱਟ ਦਿੱਤੇ ਤੇ ਪਾਉਣ ਲੈ ਕੇ ਨਹੀਂ ਹੈਗੇ ਮਿੱਟੀ ਘਟਾ ਹੈਗਾ ਫਿਰ ਬਿਮਾਰੀ ਦੂਰੀ ਦੱਸਣੀ ਇਹ ਤੇ ਸੀਆਮਨ ਨੂੰ ਆਪ ਚਾਹੀਦਾ ਕਿ ਆਣ ਕੇ ਪਿੰਡਾਂ ਦੇ ਵਿੱਚ ਦੌਰਾ ਕਰਨ ਵੇਖਣ ਕਿ ਗਰੀਬਾਂ ਦੀ ਮਦਦ ਕਰਨ ਹੁਣ ਤੁਸੀਂ ਕੀ ਕੀ ਲੈ ਕੇ ਆਏ ਅਸੀਂ ਇਹਨਾਂ ਵਾਸਤੇ ਕੰਬਲ ਲੈ ਕੇ ਆਏ ਆ ਬੱਚਿਆਂ ਦੇ ਕਪੜੇ ਲੈ ਕੇ ਆਏ ਆ ਕਲ ਰਾਸ਼ਨ ਲੈ ਕੇ ਆਏ ਸੀ ਥੋੜਾ ਬੋਤਾ ਆਟਾ ਲੈ ਕੇ ਆਏ ਸੀ ਰਾਸ਼ਨ ਹੋਰ ਲੈ ਕੇ ਆਏ ਸੀ ਕਿ ਤੇ ਇਹਨਾਂ ਦੀ ਸੀ ਆਉਣੀ ਚਾਹੀਦਾ ਪੂਰੀ ਮਦਦ ਕਰਨੀ ਚਾਹੀਦੀ ਜਿੰਨਾਂ ਕੋ ਹੁਣ ਦਿਹਾੜੀਦਾਰ ਬੰਦੇ ਨੇ ਉਹ ਨਾ ਕੰਮ ਕਰ ਸਕਦੇ ਨੇ ਦੁਕਾਨਾਂ ਤੇ ਪਾਣੀ ਆ ਗਿਆ ਬਜ਼ੁਰਗਾਂ ਕੋ ਕਿੰਨਾ ਕੰਮ ਹੋਣਾ ਹੈ ਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਹੈਲਪ ਕਰਨ ਵਾਸਤੇ ਵਾਅਦਾ ਹੈਲਪ ਕਰਨ ਇਹਨਾਂ ਨੂੰ